ਨੂੰ ਥੋੜਾ ਗਾਈਡ ਕਰੀਏ।
ਦੇਖਿਓ।
ਹੁਣ ਦੇਖੋ, ਕੁਇੰਟਲ ਦਾ ਬੰਦਾ ਇਹਨੂੰ ਚਲਾ ਰਿਹਾ ਬਈ, ਜਿੰਨਾ ਮੋਟਾ ਬਈ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ, ਵਧੀਆ ਹੈਵੀ cycle ਹੈ।
ਮੇਰੇ ਹਿਸਾਬ ਨਾਲ ਜਿਹੜੀ ਤੁਸੀਂ ਮਾਰਕੀਟ 'ਚ 2500 ਵਾਲੀ ਵੇਚਦੇ, ਉਹਦੇ 'ਚ ਬੈਠਾ ਫਰੇਮ ਹੀ ਟੁੱਟ ਜਾਣਾ।
ਜ਼ਮੀਨ ਅਸਮਾਨ ਦਾ ਫਰਕ ਹੈ, 10 ਸਾਲ ਦੀ ਵਾਰੰਟੀ ਦੇ ਰਹੇ ਹਾਂ ਜੇ।
ਹਾਂ, ਚੈੱਕ ਕਰੋ ਬਈ, ਇਦਾਂ ਦੇ ਤਾਂ ਗੱਡੀਆਂ ਨੂੰ ਪਏ ਹੁੰਦੇ ਬਈ।
ਬਿਲਕੁਲ ਬਿਲਕੁਲ। ਇਹ ਆ ਗਿਆ ਜੀ ਤੁਹਾਡਾ ਫੈਟ cycle. ਫੈਟ cycle ਅਸੀਂ ਇਹਨੂੰ ਅਲੋਇਜ਼ ਦੇ ਵਿੱਚ ਲਿਆਏ ਆ, ਅਲੋਇਜ਼ ਦੇ ਵਿੱਚ ਆ ਗਿਆ, 5 ਸਪੋਕਸ ਵੀਲ ਹੈ, one of the best brand ਹੈ ਜੀ ਇਹ ਵੀ, one of the best Ontario Magma Cycles the brand ਹੈ ਬਈ, ਵਨ ਆਫ the best.
ਹਾਂ। ਹੂੰ ਹੂੰ। ਹਾਂ।
ਇਹਦੀ ਪ੍ਰਾਈਸਿੰਗ ਅਰਾਊਂਡ 10,000 ਦੇ ਕਰੀਬ ਰਹਿਣ ਵਾਲੀ ਹੈ ਜੀ।
ਓਕੇ, 10,000 ਦੇ ਵਿੱਚ ਮਿਲੂਗਾ ਆਪਾਂ ਨੂੰ cycle.
ਜੀ ਭਾਜੀ, ਬॉयਜ਼ ਦੇ ਲਈ cycle ਹੈ ਜੀ, ਉਹਦੇ ਵਰਗਾ ਹੀ ਜਿੱਦਾਂ ਫੈਰੀ ਟੇਲ ਸੀ, ਇਹ ਬॉयਜ਼ ਦਾ ਆ ਗਿਆ ਜੀ ਹਾਰਡੀ, ਉਹੀ ਰੇਂਜ ਹੈ ਅਰਾਊਂਡ 2700 ਦਾ ਜੀ।
ਹੂੰ
ਪਸੰਦ ਕਰਦੀ ਹੈ, ਵੈਰੀ ਬੈਸਟ cycle. ਇਹਦੀ ਜਿਹੜੀ ਪ੍ਰਾਈਸਿੰਗ ਹੈ ਉਹ 3500 ਦੇ ਕਰੀਬ ਹੈ। ਇਹ ਤੁਸੀਂ ਮਾੜਾ ਜਿਹਾ ਇੱਕ ਵਾਰੀ ਕੈਮਰਾ ਪਾਓ, ਲੁੱਕਸ ਦੇਖੋ, cycle ਕਿੰਨਾ ਸੋਹਣਾ ਦੇਖੋ।
ਹੂੰ।
ਇਹ ਛੋਟਾ cycle ਹੀ 500 ਰੁਪਈਆ ਦੇ ਕੇ ਫਾਈਨਾਂਸ ਕਰੋ। ਫਾਈਨਾਂਸ ਦੇ ਆਪਾਂ ਕਹਾਂਗਾ, ਤੁਹਾਨੂੰ ਪਤਾ ਹੈ, ਭਾਵੇਂ ਬਜਾਜ ਕਾਰਡ ਲਿਆਓ, ਬਜਾਜ ਕਾਰਡ ਨਹੀਂ ਹੈ ਤੇ ਉਦਾਂ ਆ ਜਾਓ, ਆਧਾਰ ਕਾਰਡ ਚੈੱਕ ਲੈ ਕੇ ਆ ਜਾਓ, cycle ਤੁਹਾਡਾ ਫਾਈਨਾਂਸ ਕਰ ਦਿਆਂਗੇ ਆਪਾਂ।
ਠੀਕ ਆ। ਹੂੰ ਹੂੰ। ਠੀਕ।
ਫੁੱਲ ਮਾਡਲ ਹੈ, ਗ੍ਰਾਫਿਕਸ ਦੇਖੋ, ਬੱਚਾ ਦੇਖਦੇ ਹੀ ਇਹਨੂੰ ਪਸੰਦ ਕਰੇਗਾ।
ਹੂੰ ਹੂੰ।
ਇਹਦੀ ਵੀ ਜਿਹੜੀ ਰੇਂਜ ਹੈਗੀ ਹੈ, ਤੁਸੀਂ ਹੈਰਾਨ ਹੋ ਜਾਓਗੇ, 20 ਇੰਚੀ ਦਾ cycle ਹੈ, 3000 ਰੁਪਏ ਦਾ ਸਿਰਫ। ਜੈਗੁਆਰ, ਜੈਗੁਆਰ ਓਰੀਜਨਲ ਜੈਗੁਆਰ ਆਈ ਹੈ, ਬਾਰ-ਬਾਰ ਮੈਂ ਦੱਸਦਾ, ਬ੍ਰਾਂਡ ਤੁਹਾਨੂੰ ਸ਼ੁਰੂ ਦੱਸਿਆ ਸੀ ਓਨਟਾਰੀਓ।
ਹਾਂ ਹਾਂ। ਓਨਟੈਰੀਓ।
ਓਨਟਾਰੀਓ ਜਿਹੜਾ ਬ੍ਰਾਂਡ ਹੈ, this is a imported brand ਜਿਹਦੀ ਅਸੈਂਬਲਿੰਗ ਲੁਧਿਆਣੇ ਹੈ।
ਹੂੰ ਹੂੰ। ਹਾਂਜੀ ਜਸਵੰਤ ਭਾਜੀ, ਕੀ ਹਾਲ ਚਾਲ ਆ?
ਮੈਂ ਬਹੁਤ ਵਧੀਆ ਮਹਾਰਾਜ।
ਮੈਂ ਬੜੇ ਟਾਈਮ ਬਾਅਦ ਮੌਕਾ ਮਿਲਿਆ ਆਪਾਂ ਨੂੰ।
ਹਾਂ, ਬਹੁਤ ਸਮਾਂ ਲੰਘ ਗਿਆ, ਵੀਡੀਓ ਬਣੀ ਨਹੀਂ ਹੈ ਤੇ ਕੁਝ ਰੁਝਾਵੇਂ ਇਦਾਂ ਦੇ ਰਹੇ ਆ।
ਹਾਂ, ਬਹੁਤ ਸਮਾਂ ਲੰਘ ਗਿਆ। ਹੂੰ। ਹਾਂ,
ਹੁਣ ਥੋੜੀ ਜਿਹੀ ਅੱਜ ਆਪਾਂ ਦੇਖਦੇ ਹਾਂ ਜੀ, ਵਧੀਆ ਵੀਡੀਓ, ਵਧੀਆ ਮਾਡਲ ਲੈ ਕੇ ਆਉਂਦੇ ਹਾਂ ਆਪਣੇ ਸਾਰੇ ਸਰੋਤਿਆਂ ਦੇ ਲਈ।
ਠੀਕ ਆ। ਓਕੇ, ਤੇ ਦੋਸਤੋ ਕਾਫੀ ਟਾਈਮ ਬਾਅਦ ਆਪਾਂ ਜਸਵੰਤ ਭਾਜੀ ਕੋਲ ਆਏ ਆ। ਅੱਜ ਸਾਈਕਲਾਂ ਸਾਰੀਆਂ ਰਹਿਣੀਆਂ, ਬੱਚਿਆਂ ਦੀਆਂ ਵੀ ਸਾਈਕਲਾਂ ਤੇ ਹਰੇਕ ਆਪਣੇ ਤੋਂ। ਵੈਸੇ ਪਹਿਲਾਂ ਦੱਸ ਦਈਏ ਆਪਾਂ ਕਿਹੜੀ ਕਿਹੜੀ ਕੰਪਨੀ ਦੀ cycle ਇੱਥੇ ਦੇਖਦੇ ਹਾਂ।
ਮੇਰੇ ਕੋਲ ਸਾਰੀ ਕੰਪਨੀਆਂ ਜੀ, ਆਪਾਂ ਹੀਰੋ cycle ਹੋ ਗਿਆ, A1 ਦਾ ਹੋ ਗਿਆ, ਹਰਕੁਲਿਸ, ਇੱਕ ਵਰਲਡ ਲੀਡਿੰਗ ਬ੍ਰਾਂਡ ਹੈਗਾ ਮੈਗਮਾ ਸਾਈਕਲਸ, ਇੱਕ ਨਵਾਂ ਹੋਰ ਆ ਗਿਆ ਓਨਟਾਰੀਓ।
ਹੂੰ। ਓਕੇ। ਹਾਂ। ਹੂੰ ਹੂੰ।
ਓਨਟਾਰੀਓ ਤੁਸੀਂ ਨਾਮ ਸੁਣਿਆ ਬਈ, ਕੈਨੇਡਾ ਦੀ ਹੈਗੀ ਹੈ ਓਨਟਾਰੀਓ, ਅਸੈਂਬਲਿੰਗ ਸਾਰੀ ਲੁਧਿਆਣੇ ਹੈ।
ਓਕੇ। ਹੂੰ। ਓਕੇ, ਮਤਲਬ ਅੱਜ ਆਪਣੀ ਤਬਾਹੀ ਮਚਣ ਵਾਲੀ ਆ।
ਆ ਤਬਾਹੀ ਮਚਣ ਵਾਲੀ ਹੈ ਜੀ ਬਸ।
ਹਾਂ, ਜਿਹੜੇ ਆਪਣੇ ਨਾਲ ਪਹਿਲਾਂ ਦੇ ਜੁੜੇ ਹੋਏ ਨੇ ਵੀਰ, ਉਹਨਾਂ ਨੂੰ ਤਾਂ ਪਤਾ ਹੀ ਆ ਜਸਵੰਤ ਭਾਈ ਦਾ, ਤੇ ਉਹ ਵੀ ਬਹੁਤ ਉਡੀਕਦੇ ਹੋਣੇ ਆ ਕਿ ਅੱਜ ਵੀਡੀਓ ਆਵੇ ਕਾਫੀ ਟਾਈਮ ਬਾਅਦ।
ਉਹਨਾਂ ਨੂੰ ਸਾਰਾ ਪਤਾ ਹੈ ਜੀ, ਬਹੁਤ ਪਿਆਰ ਦਿੱਤਾ ਸਾਰਿਆਂ ਨੇ ਸਾਨੂੰ। ਬਿਲਕੁਲ ਭਾਜੀ, ਬਿਲਕੁਲ ਸਰ,
ਤੇ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਾਂਗੇ ਤੇ ਸਾਈਕਲਾਂ ਦਿਖਾਵਾਂਗੇ, ਬੱਚਿਆਂ ਤੋਂ ਸ਼ੁਰੂਆਤ ਕਰਾਂਗੇ, ਬੱਚਿਆਂ ਦੀ ਸਾਈਕਲਾਂ ਤੋਂ।
ਬਿਲਕੁਲ। ਬੱਚਿਆਂ ਦੇ ਜਿੱਦਾਂ ਤੁਹਾਨੂੰ ਪਤਾ ਅੱਜ ਕੱਲ ਬੱਚਿਆਂ ਦੇ ਰਿਜ਼ਲਟ ਆਣੇ ਆ, ਬੱਚਿਆਂ ਦਾ ਰੁਝਾਨ ਜ਼ਿਆਦਾ ਹੈ, ਵਧੀਆ ਅਤੇ ਸਸਤੇ cycle ਬੱਚਿਆਂ ਲਈ।
ਪ੍ਰਾਈਸ ਵੀ ਦੱਸਾਂਗੇ। ਹਾਂ, ਨਾਲੇ ਪੇਰੈਂਟਸ ਵੱਲੋਂ ਇੱਕ ਗਿਫਟ ਹੋ ਜਾਊਗਾ ਉਹਨਾਂ ਨੂੰ।
ਯੈਸ ਯੈਸ, ਬੱਚਿਆਂ ਨੂੰ।
ਤੇ ਹੁਣ ਆਪਾਂ ਨੂੰ ਵੀਡੀਓ ਕਰਦੇ ਹਾਂ ਸ਼ੁਰੂ, ਵੀਡੀਓ ਦੇ ਨਾਲ ਬਣੇ ਜ਼ਰੂਰ ਰਹੋ, ਐਂਡ ਤੱਕ ਦੇਖਿਓ ਵੀਡੀਓ ਨੂੰ।
ਦੇਖੋ ਜੀ, ਅੱਜ ਡਿਲੀਵਰੀ ਹੋ ਰਹੀ ਹੈ, ਇਹਦਾ ਗੁੜੀਆ ਦਾ ਬਰਥਡੇ ਸੀਗਾ ਤੇ ਸਪੈਸ਼ਲ ਜੋ ਵੀਡੀਓ cycle ਸੀਗੀ ਯੂਨੀਕੌਰਨ ਵਾਲੀ, ਉਹ ਡਿਲੀਵਰ ਕੀਤੀ ਹੈ ਜੀ ਇਹਨੂੰ।
ਸਭ ਤੋਂ ਛੋਟਾ 3 ਤੋਂ 4 ਸਾਲ ਦੇ ਬੱਚਿਆਂ ਲਈ ਹੈ ਫੇਰੀ ਟੇਲ। ਇਹ ਲੇਟੈਸਟ ਰੇਂਜ ਲੈ ਕੇ ਆਏ ਹਾਂ ਤੁਹਾਡੇ ਲਈ, ਬੱਚਿਆਂ ਲਈ। ਇਹਦੀ ਜਿਹੜੀ ਪ੍ਰਾਈਸਿੰਗ ਰਹਿਣ ਵਾਲੀ ਹੈ, ਉਹ ਨਾ ਮਾਤਾ 2600 ਰੁਪਏ ਦੇ ਕਰੀਬ।
ਠੀਕ, ਅੱਗੇ ਲਾਲ ਕਲਰ ਦੀ ਤੇ
ਇਹ ਸਿਮਿਲਰ ਬॉयਜ਼ ਦੇ ਲਈ cycle ਹੈ ਜੀ, ਉਹਦੇ ਵਰਗਾ ਹੀ ਜਿੱਦਾਂ ਫੈਰੀ ਟੇਲ ਸੀ, ਇਹ ਬॉयਜ਼ ਦਾ ਆ ਗਿਆ ਜੀ ਹਾਰਡੀ। ਉਹੀ ਰੇਂਜ ਹੈ, ਅਰਾਊਂਡ 2700 ਦਾ ਜੀ।
ਤੇ ਹੁਣ ਆਪਾਂ ਜਿਹੜੀ ਆ ਕੁੜੀਆਂ ਆਪਣੇ ਘਰ ਦੀਆਂ ਛਾਵਾਂ ਨੰਨੀ ਸ਼ੈ ਕਹਿ ਲਓ।
ਯੈਸ, ਇਹ one of the best model ਹੈ ਯੂਨੀਕੌਰਨ, ਜਿਹੜਾ ਲੜਕੀਆਂ ਬਹੁਤ ਪਸੰਦ ਕਰਦੀਆਂ। ਵੈਰੀ ਬੈਸਟ cycle. ਇਹਦੀ ਜਿਹੜੀ ਪ੍ਰਾਈਸਿੰਗ ਹੈ, ਉਹ 3500 ਦੇ ਕਰੀਬ ਹੈ। ਇਹ ਤੁਸੀਂ ਮਾੜਾ ਜਿਹਾ ਇੱਕ ਵਾਰੀ ਕੈਮਰਾ ਪਾਓ, ਲੁੱਕਸ ਦੇਖੋ, cycle ਕਿੰਨਾ ਸੋਹਣਾ ਦੇਖੋ। ਰਾਈਟ,
ਤੇ ਜਿੱਦਾਂ ਹੁਣ ਆਹ ਸਾਈਕਲਾਂ ਬੱਚਿਆਂ ਦੀਆਂ, ਇਹਨਾਂ ਦੀ ਵੀ ਫਿਰ ਗਾਰੰਟੀ ਹੁੰਦੀ ਆ?
ਬਿਲਕੁਲ ਲਾਈਫ ਟਾਈਮ ਹੈ ਜੀ। ਇਹ ਤੁਹਾਨੂੰ ਸੋਨੇ ਪੇ ਸੁਹਾਗਾ ਚੀਜ਼ਾਂ ਦਿਖਾ ਰਿਹਾ, ਦੀ ਬੈਸਟ ਚੀਜ਼ਾਂ ਜੀ।
ਠੀਕ। ਇਸ ਤੋਂ ਬਾਅਦ ਦੇਖੋ ਆਪਣੇ ਤੋਂ ਦੋ ਮਾਡਲ ਆ ਗਏ ਬॉयਜ਼ ਲਈ, ਬॉयਜ਼ ਕਹਿ ਲਓ ਕੁੜੀਆਂ।
ਅੱਜ ਕੱਲ ਕੰਮ ਯੂਨੀਸੈਕਸ ਹੋ ਚੁੱਕਾ ਹੈ, ਭਾਵੇਂ ਮੁੰਡਾ ਚਲਾਵੇ, ਕੁੜੀ ਚਲਾਵੇ।
ਹਾਂ, ਯੂਨੀਕ।
ਇਹ ਵੀ one of the best model ਹੈ, ਨਾਈਟ੍ਰੋ। ਨਾਈਟ੍ਰੋ ਮਾਡਲ ਹੈ, ਅੱਗੇ ਬਾਸਕਟ ਲੱਗੀ ਹੈ, ਵਾਟਰ ਬੋਟਲ ਲੱਗੀ ਹੈ। ਇਹਦੀ ਵੀ ਜਿਹੜੀ ਪ੍ਰਾਈਸਿੰਗ ਹੈਗੀ ਹੈ, ਉਹ ਅਰਾਊਂਡ 3000। ਰੇਟ ਬਹੁਤ ਥੱਲੇ ਲੈ ਕੇ ਆਏ ਇਸ ਵਾਰੀ because ਬੱਚਿਆਂ ਲਈ।
ਤੇ ਔਰੇਂਜ ਵਾਲੀ ਦੀ ਗੱਲ ਕਰੀਏ?
ਹਾਂ, ਇਹ ਦੋਨੋਂ ਕਲਰ ਡਿਫਰੈਂਸ ਹੈ, ਹਰ ਚੀਜ਼ ਸੇਮ ਹੈਗੀ ਹੈ। ਜਿਹੜੀ ਪ੍ਰਾਈਸਿੰਗ ਉਹ 3000 ਰਹਿਣ ਵਾਲੀ ਹੈ ਬਸ।
ਤੇ ਕੰਪਨੀ ਕਿਹੜੀ ਹੈ?
ਇਹ ਮੈਗਮਾ cycle ਹੈ, one of the latest market the future ਹੈ ਜੀ।
ਠੀਕ ਆ। ਤੇ ਜਿੱਦਾਂ ਹੁਣ ਬੱਚਿਆਂ ਦੀਆਂ ਸਾਈਕਲਾਂ ਆਪਾਂ ਲੈਣ ਆਉਂਦਾ ਕੋਈ, ਫਿਰ ਇਹਦੇ ਤੇ ਵੀ ਫਾਈਨਾਂਸ ਵਗੈਰਾ ਕਿ ਵੱਡੀਆਂ ਸਾਈਕਲਾਂ ਤੇ ਹੀ ਆ?
ਬਿਲਕੁਲ, ਛੋਟੇ ਦੇ ਵੀ, ਭਾਵੇਂ ਇਹ ਛੋਟਾ cycle ਹੀ 500 ਰੁਪਈਆ ਦੇ ਕੇ ਫਾਈਨਾਂਸ ਕਰੋ। ਫਾਈਨਾਂਸ ਦੇ ਆਪਾਂ ਕਹਾਂਗਾ, ਤੁਹਾਨੂੰ ਪਤਾ ਹੈ, ਭਾਵੇਂ ਬਜਾਜ ਕਾਰਡ ਲਿਆਓ, ਬਜਾਜ ਕਾਰਡ ਨਹੀਂ ਹੈ ਤੇ ਉਦਾਂ ਆ ਜਾਓ, ਆਧਾਰ ਕਾਰਡ ਚੈੱਕ ਲੈ ਕੇ ਆ ਜਾਓ, cycle ਤੁਹਾਡਾ ਫਾਈਨਾਂਸ ਕਰ ਦਿਆਂਗੇ ਆਪਾਂ।
ਠੀਕ ਆ। ਠੀਕ ਆ। ਆ ਗੱਲ ਕਰਾਂ ਜਿਹੜੀ ਆਪਾਂ ਇਹ cycle ਦਿਖਾ ਰਹੇ ਆ, ਇਹ ਕਿੰਨੀ ਕੁ ਉਮਰ ਤੱਕ ਦੇ ਬੱਚਿਆਂ ਦੇ ਲਈ?
ਇਹ ਏਜ ਗਰੁੱਪ ਹੈਗਾ ਜੀ, ਤੁਸੀਂ ਔਨਵਰਡ 6 ਇਅਰਸ ਪਲੱਸ। ਮਾਡਲ ਬਹੁਤ ਸੋਹਣਾ ਹੈ, ਅਰਾਊਂਡ ਜ਼ਿਗ ਜ਼ੈਗ ਦਾ ਮਾਡਲ ਹੈ। ਲੁੱਕਸ ਦੇਖੋ, ਫੀਚਰਸ, ਇਹ ਸਪੋਕਸ orange and black ਹੈ। ਇਹਦੀ ਜਿਹੜੀ ਰੇਂਜ ਰਹਿਣ ਵਾਲੀ ਹੈ, ਉਹ ਵੀ ਬੜੀ ਨੋਮੀਨਲ ਹੈ।
ਇਹਦੇ ਵਿੱਚ ਇੱਕ ਚੀਜ਼ ਵੀ ਖਾਸ ਆ ਬਈ ਕੈਮਰੇ ਸ਼ਾਈਨਿੰਗ ਸਟicker ਆ।
ਬਿਲਕੁਲ ਬਿਲਕੁਲ, ਇਹ ਰਾਤੀ ਕੋਈ ਵੀ ਇੱਥੇ ਕੋਈ ਚੀਜ਼ ਪੈਂਦੀ ਹੈ, ਇਹ ਸਪਾਰਕਲ ਕਰਦੀ ਹੈ, ਦੂਰੋਂ ਪਤਾ ਚੱਲ ਰਿਹਾ ਕਿ ਬੱਚੇ ਦੀ ਸੇਫਟੀ ਲਈ ਹੈਗਾ, ਰੇਡੀਅਮਸ ਲਗਾਏ ਗਏ ਹੈ। ਇਹਦੀ ਵੀ ਪ੍ਰਾਈਸਿੰਗ ਜਿੱਦਾਂ ਇੱਕ ਐਗਜ਼ਾਮਪਲ ਦੇਣ ਲੱਗਾ, ਇਹ 4500, 4000, ਬਟ ਨਹੀਂ, ਇਹ ਆਫਰ ਦੇ ਵਿੱਚ 3500 ਦੀ cycle ਹੈ।
ਠੀਕ ਆ।
ਫਸਟ ਟਾਈਮ ਇਹ ਰੇਟ ਦੇ ਵਿੱਚ ਤੁਹਾਨੂੰ 20 ਇੰਚੀ ਦਾ cycle ਮਿਲੇਗਾ। ਜੇ ਸਪੋਰਟਾਂ ਲਗਾਣੀ ਹੈ, ਸਪੋਰਟਾਂ ਲੱਗ ਜਾਣਗੀਆਂ, ਵਾਟਰ ਬੋਟਲ ਵੀ ਲੱਗੇਗੀ।
cycle ਦੀਆਂ ਵੈਰਾਈਟੀਆਂ ਇੰਨੀਆਂ ਦਿਖਾਣੀਆਂ, ਇੱਕ ਵਾਰੀ ਮਗਰ ਚੈੱਕ ਕਰ ਲਿਓ, ਪੂਰਾ ਗੋਦਾਮ ਭਰਿਆ ਹੋਇਆ ਸਾਈਕਲਾਂ ਨਾਲ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਕੋਸ਼ਿਸ਼ ਇਹੀ ਕਰਨੀ ਹੈ ਕਿ ਆਪਾਂ ਸਾਰੀਆਂ ਸਾਈਕਲਾਂ ਕਵਰ ਕਰ ਦਈਏ ਛੋਟੀ ਵੀਡੀਓ ਦੇ ਵਿੱਚ।
ਯੈਸ, ਇਹ ਮੈਗਮਾ ਦਾ ਰਾਈਫਲ ਮਾਡਲ ਹੈ।
ਤੇ ਭਾਜੀ ਹੁਣ ਇਹ ਆ ਗਿਆ ਮੈਗਮਾ ਦਾ।
ਗ੍ਰਾਫਿਕਸ ਦੇਖੋ, ਬੱਚਾ ਦੇਖਦੇ ਹੀ ਇਹਨੂੰ ਪਸੰਦ ਕਰੇਗਾ। ਇਹਦੀ ਵੀ ਜਿਹੜੀ ਰੇਂਜ ਹੈਗੀ ਹੈ, ਤੁਸੀਂ ਹੈਰਾਨ ਹੋ ਜਾਓਗੇ, 20 ਇੰਚੀ ਦਾ cycle ਹੈ, 3000 ਰੁਪਏ ਦਾ ਸਿਰਫ।
ਸਿਰਫ 3000 ਦੇ ਵਿੱਚ ਆਪਾਂ ਨੂੰ cycle ਮਿਲ ਜਾਊ।
ਯੈਸ, ਪਲੱਸ ਕੁਆਲਿਟੀ cycle ਹੈ, ਬਕਾਇਦਾ ਬਿੱਲ ਨਾਲ ਮਿਲੇਗਾ ਤੁਹਾਨੂੰ।
ਹਾਂ, ਜਿੱਦਾਂ ਹੁਣ ਇੱਕ ਗੱਲ ਆ, ਮੈਂ ਵਿੱਚ ਟੋਕ ਰਿਹਾ, ਹੁਣ ਆਹ cycle ਆ 3000 ਦਾ ਹਨਾ, ਮਾਰਕੀਟ ਦੇ ਵਿੱਚ ਵੇਚਣ ਵਾਲੇ 2500 2000 ਦੇ ਵਿੱਚ, ਤੇ ਕੀ ਫਰਕ ਪੈਂਦਾ ਫਿਰ ਹੁਣ?
ਉਹ ਭਾਜੀ cycle ਕੀ ਹੈਗਾ, ਪੁਰਾਣੇ ਲੋਹੇ ਦੇ cycle ਹੈਗੇ ਆ, ਈਵਨ ਅਸੀਂ ਵੀ ਬੜਾ ਪੁਰਾਣਾ ਸਟਾਰਟ ਕੀਤਾ ਸੀ, ਉਹਦੇ ਲਈ ਤੁਸੀਂ ਆਪਣੀ ਰੈਪੂਟੇਸ਼ਨ ਜ਼ੀਰੋ ਕਰ ਲੋਗੇ, ਬਟ ਇਹ ਕੁਆਲਿਟੀ ਦਾ cycle ਹੈ।
ਹਾਂ ਹਾਂ
2000, 2500 ਵਾਲਾ cycle ਚੱਲਣਾ ਹੀ 3 ਜਾਂ 4 ਮਹੀਨੇ ਹੈ ਬਸ।
ਉਹੀ ਮਤਲਬ ਚੀਜ਼ ਜੇ ਮਜ਼ਬੂਤ ਨਹੀਂ ਲੈਣੀ ਆ ਤੇ ਫਿਰ ਆਹ ਦੇਖਿਓ।
ਹਾਂ, ਇਹ ਦੇਖੋ, ਹੁਣ ਤੁਹਾਨੂੰ ਇਹ ਥੋੜਾ ਗਾਈਡ ਕਰੀਏ। ਹੁਣ ਦੇਖੋ, ਕੁਇੰਟਲ ਦਾ ਬੰਦਾ ਇਹਨੂੰ ਚਲਾ ਰਿਹਾ ਬਈ, ਜਿੰਨਾ ਮੋਟਾ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ, ਵਧੀਆ ਹੈਵੀ cycle ਹੈ।
ਹਾਂ, ਮੇਰੇ ਹਿਸਾਬ ਨਾਲ ਜਿਹੜੀ ਤੁਸੀਂ ਮਾਰਕੀਟ 'ਚ 2500 ਵਾਲੀ ਵੇਚਦੇ, ਉਹਦੇ 'ਚ ਬੈਠਾ ਫਰੇਮ ਹੀ ਟੁੱਟ ਜਾਣਾ।
ਜ਼ਮੀਨ ਅਸਮਾਨ ਦਾ ਫਰਕ ਹੈ। 10 ਸਾਲ ਦੀ ਵਾਰੰਟੀ ਦੇ ਰਹੇ ਹਾਂ।
ਹਾਂ
ਜੇ 2000, 2500 ਵਾਲੇ ਵਾਰੰਟੀ ਕੋਈ ਨਹੀਂ ਹੈਗੀ।
ਹਾਂ
ਉਹ ਸਿਰਫ ਇਦਾਂ ਹੈ ਕਿ ਮੇਰੀ ਪਰਿਭਾਸ਼ਾ ਦਾ ਮਾਈਂਡ ਨਾ ਕਰਨਾ, ਇੱਕ ਨਗ ਪੂਰਾ ਕਰਤਾ ਬੱਚੇ ਨੂੰ, 6 ਮਹੀਨੇ ਚਲਾ ਲੇ, ਫਿਰ ਨਵਾਂ ਲੈ ਲਿਓ ਉਹਨੂੰ।
ਹਾਂ। ਤੇ ਇਹਦੇ ਵਿੱਚ ਜਿੱਦਾਂ ਹੁਣ ਆਹ ਸਾਈਕਲਾਂ ਦਿਖਾਉਂਦੇ, ਇਹਦੇ ਵਿੱਚ ਕਲਰ ਆਪਸ਼ਨ ਵੀ ਹੁੰਦੀ ਹੈ?
ਬਿਲਕੁਲ, ਜਿੱਦਾਂ ਇਹਦੇ 'ਚ ਤੁਹਾਨੂੰ ਹੁਣ ਆਪਸ਼ਨ ਦਿੱਤਾ ਹੈ, ਬਲੈਕ ਐਂਡ ਰੈੱਡ ਹੈ, ਬਲੈਕ ਐਂਡ ਗ੍ਰੀਨ ਹੋਏਗਾ, ਬਲੈਕ ਐਂਡ ਗ੍ਰੇ ਹੋਏਗਾ।
ਠੀਕ ਆ, ਓਕੇ ਭਾਜੀ। ਇਹ ਆ ਗਿਆ ਔਰੇਂਜ ਕਲਰ ਦਾ, ਕੇਸਰੀ ਕਹਿ ਲਓ ਹਨਾ। ਇਹਦੇ 'ਚ ਆਪਣੇ ਇਹ ਆ ਟਾਇਰ ਮੋਟੇ ਆ ਗਏ ਨਾ।
ਬਿਲਕੁਲ ਭਾਜੀ। ਹਾਂ, ਟਾਇਰ ਮੋਟੇ ਆ ਗਏ, ਜੋ ਅੱਜ ਕੱਲ ਥੋੜਾ ਜਿਹਾ ਟ੍ਰੈਂਡ ਬਣਿਆ, ਬੱਚੇ ਲਾਈਕ ਕਰਦੇ ਆ ਸਪੋਰਟੀ cycle ਨੂੰ।
ਹੂੰ ਹੂੰ
ਇਹ ਮੋਟੇ ਟਾਇਰ ਦੇ ਵਿੱਚ ਹੈ। ਅਗੇਨ 26 ਮਾਡਲ ਹੈ, 26 one of the best model ਹੈ। ਲੁੱਕਸ ਬੜੀਆਂ ਸੋਹਣੀਆਂ ਆਉਂਦੀਆਂ ਨੇ। ਇਹਦੀ ਜਿਹੜੀ ਕੀਮਤ ਹੈਗੀ ਆ, ਅਰਾਊਂਡ ਕੰਪਲੀਟ ਰੈਡੀ ਕਰਕੇ ਤੁਹਾਨੂੰ 4200 ਦਾ cycle ਦੇ ਦਿੱਤਾ ਜਾਏਗਾ।
ਠੀਕ ਆ।
ਵੇਚਣ ਨੂੰ ਭਾਵੇਂ 5000 ਹੈ, ਜੋ ਮਰਜ਼ੀ, ਆਪਾਂ 4200 ਦਾ ਕੰਪਲੀਟ cycle ਤੁਹਾਨੂੰ ਮਿਲੇਗਾ ਜੀ।
ਠੀਕ। ਹੁਣ ਆਪਣੇ ਕੋਲ ਦੋ ਸਾਈਕਲਾਂ ਆ ਮਿੱਤਰੋ, ਤੇ ਇੱਕ ਹੈਗੀ ਹੈ ਹੀਰੋ ਕੰਪਨੀ ਦੀ, ਇੱਕ ਹੈਗੀ ਹੈ ਬੀਸੀ, ਦੋਨੋਂ ਬ੍ਰਾਂਡ ਆ।
ਇੱਕ ਹਰਕੁਲਿਸ ਦਾ, BSA ਦਾ cycle ਹੈ।
ਹਾਂ।
ਦੋਨੋਂ one of the best ਕੰਪਨੀਆਂ ਹੈਗੀਆਂ। ਇਹਦੀ ਪ੍ਰਾਈਸਿੰਗ ਵੀ ਇਹ ਨਹੀਂ ਕਿ ਕੰਪਨੀ ਦਾ cycle ਮਹਿੰਗਾ ਹੈ। ਇਹ cycle ਤੁਹਾਨੂੰ ਅਰਾਊਂਡ ਰੈਡੀ ਕਰਕੇ 3800 ਦਾ ਇਹ ਹੀਰੋ ਕੰਪਨੀ ਦਾ cycle ਮਿਲ ਜਾਏਗਾ।
ਹੂੰ।
ਪੈਰਲਲ BSA ਦਾ cycle ਹੈ, ਇਹ ਵੀ ਕੋਈ ਜ਼ਿਆਦਾ ਨਹੀਂ ਮਹਿੰਗਾ, ਇਹ ਵੀ ਅਰਾਊਂਡ 4200 ਦਾ, 4200 ਦੇ ਕਰੀਬ cycle ਹੈ ਜੀ।
ਠੀਕ। ਤੇ ਭਾਜੀ ਜਿੱਦਾਂ ਹੁਣ ਹੀਰੋ ਦਾ ਤੇ BSA ਦਾ ਫਰਕ ਹੁੰਦਾ ਆ?
ਨਹੀਂ, both are branded company, choice ਆਪਣੀ ਦੀ ਗੱਲ ਹੈ, ਬੰਦਾ ਜਿੱਦਾਂ ਲੈ ਲਵੇ, ਕੁਆਲਿਟੀ ਦੋਨਾਂ ਦੀ ਹਾਈ ਹੈ।
ਜਿੱਦਾਂ ਕਹਿ ਲਓ ਸੈਮਸੰਗ ਤੇ ਐਪਲ, ਫਰਕ 19 21 ਦਾ।
ਯੈਸ, ਬੈਸਟ, ਬਿਲਕੁਲ ਭਾਜੀ, ਬਿਲਕੁਲ।
ਹਾਂ, ਆ ਗਿਆ ਬਈ ਆਪਣੇ ਤੋਂ ਮੋਟੇ ਟਾਇਰਾਂ ਵਾਲਾ।
ਇਹ ਆਪਣਾ ਉਹੀ ਆ ਗਿਆ ਜੀ ਮਿਨੀ ਫੈਟ, ਜਿਹੜਾ ਹਰ ਵਾਰ
ਹਾਂ, ਇਹ ਬੜਾ ਟ੍ਰੈਂਡ ਦੇ ਵਿੱਚ ਆ ਹਨਾ
ਬਹੁਤ ਟ੍ਰੈਂਡ ਦੇ ਵਿੱਚ ਹੈ। ਜੇ ਕਲਰ ਕੰਬੀਨੇਸ਼ਨ ਦੇਖੋ, ਬਹੁਤ ਸੋਹਣਾ ਇਹਦਾ, ਈਵਨ ਵਾਟਰ ਬੋਟਲ।
ਹਾਂ।
ਇਹ ਉਹੀ ਅਰਾਊਂਡ ਪ੍ਰਾਈਸਿੰਗ ਜਿਹਦਾ ਸਾਰਾ ਰੈਡੀ ਕਰਕੇ ਨਾ, this is around 7000 ਦੇ ਵਿੱਚ, ਪੁਰਾਣੀ ਆਫਰ ਦੇ ਵਿੱਚ ਹੀ cycle ਦਵਾਂਗੇ ਤੁਹਾਨੂੰ।
ਹੂੰ। ਠੀਕ। ਤੇ ਜਿੱਦਾਂ ਭਾਜੀ ਹੁਣ ਇਹ ਮੋਟੇ ਟਾਇਰ ਆ, ਤੇ ਫਿਰ cycle ਚਲਾਉਣ 'ਚ ਵੀ ਜ਼ੋਰ ਲੱਗਦਾ ਕਿ ਨੋਰਮਲ ਹੀ ਆ?
ਬਿਲਕੁਲ। ਨਹੀਂ, ਜ਼ੋਰ ਨਹੀਂ ਲੱਗਦਾ, ਇਹ ਗਲਤੀ ਹੈ ਜੀ।
ਹਾਂ।
ਈਵਨ ਹੱਬਾਂ ਦੇ ਵਿੱਚ ਬੈਰਿੰਗ ਹੈਗੇ ਹੈ, ਸੈਂਟਰ ਦੇ ਵਿੱਚ ਬੈਰਿੰਗ ਹੈ।
ਹੂੰ।
ਇਹ ਬੈਰਿੰਗ ਦਾ ਮਤਲਬ ਹੈ cycle ਲਾਈਟ, ਬਹੁਤ ਲਾਈਟ ਚੱਲੇਗਾ।
ਹਾਂ, ਲਾਈਟ ਚੱਲੂਗਾ ਨਾ, ਮਤਲਬ ਇਹ ਨਹੀਂ ਕਿ ਮੋਟੇ ਟਾਇਰ ਹੈਗੇ ਤਾਂ।
ਜੀ ਸਰ, ਜੀ ਸਰ, ਜੀ ਸਰ।
ਠੀਕ ਆ। ਤੇ
MTB cycle ਕਹਿੰਦੇ ਆ, MTB mountain bike ਹੈ।
ਹਾਂ।
ਇਹਦੇ 'ਚ ਕੀ ਹੈ, ਫਰੰਟ ਸ਼ੌਕਰ ਹੈਗਾ, ਈਵਨ ਡਿਸਕ ਬ੍ਰੇਕਸ ਹੈ।
ਹਾਂ। ਹੂੰ।
ਜੇ ਤੁਸੀਂ ਲੌਕ ਕਰਨਾ ਸ਼ੌਕਰ ਵਾਈਲ ਡਰਾਈਵਿੰਗ, ਇਹਨੂੰ ਲੌਕ ਵੀ ਕਰ ਸਕਦੇ ਹੋ।
ਹੂੰ।
ਤੇ ਇਹਦੀ ਉਹੀ ਪ੍ਰਾਈਸਿੰਗ ਅਰਾਊਂਡ ਕੰਪਲੀਟ ਰੈਡੀ ਕਰਕੇ 8500 ਦੇ ਕਰੀਬ ਹੈਗਾ।
ਠੀਕ ਆ।
ਇਹ ਓਨਟਾਰੀਓ ਬ੍ਰਾਂਡ ਹੈ, ਓਨਟਾਰੀਓ।
ਓਨਟਾਰੀਓ ਜਿਹੜਾ ਤੁਸੀਂ ਕਿਹਾ ਕੈਨੇਡਾ ਦਾ।
ਜੀ ਭਾਜੀ, ਜੀ ਭਾਜੀ।
ਠੀਕ ਆ।
ਮਿੱਤਰੋ, ਇੱਕ ਵਾਰੀ ਤੁਸੀਂ ਜਦੋਂ ਇਹ cycle ਦੇਖਣੀ ਹੈ ਨਾ, ਤੁਸੀਂ ਪਹਿਲਾਂ ਚੈੱਕ ਕਰੋ। ਆਹ ਦੇਖੋ, ਗੋਲਡਨ ਦੇ ਮਰਸੀਡੀਜ਼ ਵਾਲੇ ਰੰਗ ਮੈਂ ਭਾਈ ਕਹਿੰਦਾ।
ਹਾਂ, ਗੋਲਡ।
ਹਾਂ, ਦੇਖੋ, ਜਦੋਂ ਤੁਸੀਂ cycle ਚਲਾਉਣੀ ਨਾ, ਇੰਨੀ ਸੋਹਣੀ ਲੱਗਣੀ ਆ ਤੁਹਾਨੂੰ, ਵਿੱਚ ਵੀਡੀਓ ਦੇ ਵਿੱਚ ਨਜ਼ਰ ਆ ਹੀ ਰਿਹਾ ਹੋਊਗਾ।
ਇਹ ਮਰਸੀਡੀਜ਼ ਵੀਲ ਹੈ। One of the best colourful cycle ਹੈ।
ਹਾਂ, ਤੇ ਇਹ ਕਿਹੜੇ ਬ੍ਰਾਂਡ ਦੀ ਹੈ ਭਾਜੀ?
ਅਲੋਇਸ ਓਨਟਾਰੀਓ ਦਾ ਬ੍ਰਾਂਡ ਹੈ ਜੀ ਇਹ ਵੀ, one of the best Ontario Magma Cycles the brand ਹੈ ਵੀ, ਵਨ ਆਫ the best.
ਹਾਂ,
ਇਹਦੀ ਪ੍ਰਾਈਸਿੰਗ ਅਰਾਊਂਡ 10,000 ਦੇ ਕਰੀਬ ਰਹਿਣ ਵਾਲੀ ਹੈ ਜੀ।
ਓਕੇ, 10,000 ਦੇ ਵਿੱਚ ਮਿਲੂਗਾ ਆਪਾਂ ਨੂੰ cycle.
ਜੀ ਭਾਜੀ,
ਤੇ ਇਹ ਐਡਜਸਟੇਬਲ ਆ?
ਸੀਟ ਐਡਜਸਟੇਬਲ ਹੈ, ਉੱਪਰ ਥੱਲੇ ਜਿੱਦਾਂ ਮਰਜ਼ੀ ਕਰ ਲਓ, ਐਡਜਸਟੇਬਲ ਸੀਟ ਹੈਗੀ ਹੈ।
ਠੀਕ ਆ, ਲੋਕ ਲੱਗ ਜਾਂਦਾ ਹੈ।
ਨਾਲੇ ਪ੍ਰਾਈਸਿੰਗ ਦੀ ਜਿਹੜੀ ਮੈਂ ਗੱਲ ਕਰ ਰਿਹਾ, ਮਾਈਂਡ 'ਚ ਇਹ ਨਹੀਂ ਸੋਚਣਾ ਕਿ 8000 10,000 ਵਾਲੇ cycle ਹੈ। Cycle ਦੀ ਜਿਹੜੀ ਸਟਾਰਟਿੰਗ ਵੱਡਿਆਂ ਦੀ ਹੈਗੀ ਹੈ, ਉਹ ਅਰਾਊਂਡ 4000 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ cycle.
ਠੀਕ ਆ। ਤੇ ਭਾਜੀ, ਹੁਣ ਆਹ ਵਾਲੀ ਜਿਹੜੀ 10,000 ਦੀ cycle ਆ, ਇਹਦੀ ਵੀ ਫਿਰ ਫਰੇਮ ਦੀ ਗਾਰੰਟੀ ਵਗੈਰਾ?
ਠੀਕ ਹੈ ਭਈਆ, ਫੁੱਲ ਲਾਈਫ ਟਾਈਮ, 10 ਸਾਲ ਫਰੇਮ, ਹੈਂਡਲ, ਚਿਮਟਾ, ਕੋਈ ਵੀ ਚੀਜ਼ ਖਰਾਬ ਹੁੰਦੀ ਰਿਪਲੇਸਮੈਂਟ ਹੈ, ਪਲੱਸ ਫਾਈਨਾਂਸਿੰਗ ਅਵੇਲੇਬਲ ਹੈ।
ਹਾਂ
ਪੁਰਾਣੀ ਗੱਲਾਂ ਦੇ ਵਿੱਚ ਜਿੱਦਾਂ ਅਸੀਂ ਡਿਲੀਵਰੀ ਕਰਦੇ ਸੀ, ਆਲ ਅਕ੍ਰੋਸ ਇੰਡੀਆ 200 ਰੁਪਏ ਡਿਲੀਵਰੀ ਹੈ ਬਸ।
ਹਾਂ, ਤੇ 200 ਰੁਪਏ ਦੇ ਵਿੱਚ ਦੇਖੋ ਜੀ, ਤੁਸੀਂ ਘਰ ਬੈਠੇ ਮੰਗਾ ਸਕਦੇ ਹੋ cycle.
ਜੀ ਭਾਜੀ,
ਕਰਨਾ ਕੁਛ ਨਹੀਂ ਹੈ, ਸਕਰੀਨ ਤੇ ਮੋਬਾਈਲ ਨੰਬਰ ਚੱਲ ਰਿਹਾ, ਭਾਜੀ ਨੂੰ ਫੋਨ ਲਾਉਣਾ, cycle ਪਸੰਦ ਕਰਨੀ ਤੇ ਮੰਗਾ ਲੈਣਾ।
ਬਿਲਕੁਲ ਬਿਲਕੁਲ ਭਾਜੀ,
ਬਾਕੀ ਕੰਮ ਭਾਜੀ ਦਾ। ਭਾਜੀ ਹਾਂ, ਇੱਕ ਹੋਰ ਗੱਲ, ਜਿੱਦਾਂ ਹੁਣ cycle ਆ, ਮੰਨ ਲਓ ਮੈਂ ਮੰਗਾਉਣੀ ਹੈ ਕਿਤੇ ਹਿਮਾਚਲ ਦੇ ਵਿੱਚ, ਫਿਰ ਸੇਫ ਹੁੰਦੀ ਹੈ ਡਿਲੀਵਰੀ?
ਬਿਲਕੁਲ ਸੇਫ ਡਿਲੀਵਰੀ ਹੈ। ਟਰਾਂਸਪੋਰਟ ਦੇ ਵਿੱਚ ਇਹਨੂੰ ਪ੍ਰੋਪਰ ਪੈਕਿੰਗ ਕਰਕੇ ਕੇਅਰ ਦਾ ਸਟਿੱਕਰ ਲਗਾਈਦਾ ਟਰਾਂਸਪੋਰਟ ਦੇ ਵਿੱਚ, ਬੜੇ ਧਿਆਨ ਨਾਲ ਭੇਜੀਦਾ cycle.
ਓਕੇ। ਹਾਂ ਹਾਂ, ਜੇ ਕੋਈ ਪੀਸ ਟੁੱਟਦਾ ਤਾਂ ਨਹੀਂ ਵੈਸੇ, ਲਾਉਂਦਾ ਤਾਂ ਨਹੀਂ?
ਸਾਡਾ ਲਿੰਕ ਬੱਸਿਸ ਦੇ ਨਾਲ ਹੈਗਾ, ਬੱਸਿਸ ਦੇ ਵਿੱਚ ਚਲੇ ਜਾਣਾ, ਬਿਲਕੁਲ ਜਿੱਦਾਂ ਪੈਕਡ ਹੋ ਕੇ cycle ਜਾਂਦਾ, ਕੋਈ ਇਸ਼ੂ ਨਹੀਂ ਆਏਗਾ।
ਹਾਂ, ਠੀਕ ਠੀਕ ਹੈ। ਤਾਂ ਭਾਜੀ ਆ ਆਪਣੇ ਕਿੰਨੇ ਪ੍ਰਾਈਸ ਰੇਂਜ 'ਚ ਹੈ cycle?
ਇਹ ਜਿਹੜੀ ਹੈਗੀ ਹੈ ਡਿਸਕ ਬ੍ਰੇਕ ਸ਼ੌਕਰ ਦੇ ਵਿੱਚ ਹੈਗੀ ਹੈ, ਅਰਾਊਂਡ 6500 ਰੁਪਏ ਦਾ cycle ਹੈ, ਲੇਕਿਨ ਅਗੇਨ cycle ਬਹੁਤ ਗੁੱਡ ਹੈ। ਜਿਹਦਾ ਸਲਾਈਟਲੀ ਬ੍ਰੌਡਰ ਮੋਟੇ ਟਾਇਰ ਹੈ, ਦੇਖੋ ਬਹੁਤ ਸੁੰਦਰ ਹੈ, ਈਵਨ ਫਰੰਟ ਸ਼ੌਕਰ ਹੈ ਤੇ ਫੁੱਲੀ ਲੋਡਡ cycle ਹੈ। ਪਿੱਛੇ ਕੈਰੀਅਰ ਹੈ, ਸਕੂਲ ਗੋਇੰਗ ਬੱਚਾ ਬੈਗ ਵਗੈਰਾ ਵੀ ਰੱਖ ਸਕਦਾ।
ਓਕੇ।
ਅਰਾਊਂਡ 6500 ਦਾ cycle ਹੈ ਜੀ।
ਤੇ ਭਾਜੀ, ਜਿੱਦਾਂ ਹੁਣ ਮੈਂ ਇੱਕ ਚੀਜ਼ ਦੇਖ ਰਿਹਾ, ਹਾਰਟੈਕਸ ਦਾ ਟਾਇਰ ਸਾਰੇ ਸਾਈਕਲਾਂ 'ਚ, ਇਹ ਬ੍ਰਾਂਡ ਆ ਹਾਰਟੈਕਸ ਦਾ?
Hartrex is a leading brand for tyres. ਜਿੱਦਾਂ ਮੈਟਰੋ ਆਂਦਾ, ਰੈਲਸਨ ਆਂਦਾ, ਇਦਾਂ ਹੀ ਹਾਰਟਰੈਕਸ ਹੈ ਬਈ, one of the best company ਹੈ।
ਠੀਕ ਆ, ਓਕੇ ਜੀ। ਤੇ ਹੁਣ ਆਪਾਂ ਜਿਹੜੇ ਦੋਨੋਂ cycle ਦਿਖਾ ਰਹੇ ਆ ਹੀਰੋ ਦੇ, ਭਰਾ ਭੈਣ ਕਹਿ ਲਓ ਹਨਾ, ਭਰਾ ਭੈਣ ਹੀ ਹੈ ਇਹ।
ਦੋਨੋਂ ਹੀਰੋ ਦੇ ਬ੍ਰਾਂਡ ਹੈ, one of the best brand ਹੈ।
ਹਾਂ,
ਇਹ ਉਹੀ again shocker double disc with little fat tyres.
ਹਾਂ,
ਇਹਦੀ ਜਿਹੜੀ ਪ੍ਰਾਈਸਿੰਗ ਹੈ ਵੈਰੀ ਰੀਜ਼ਨੇਬਲ, ਅਰਾਊਂਡ 7500 ਦਾ cycle ਹੈ।
ਓਕੇ।
ਇੱਕ
ਤੇ ਇਹਦੇ 'ਚ ਇਹ ਫਰਕ, ਜਦੋਂ ਹੁਣ ਇੱਥੇ ਕੈਰੀਅਰ ਨਹੀਂ ਆ, ਲੱਗ ਜਾਂਦਾ ਹੈ ਹਨਾ।
ਕੈਰੀਅਰ ਸਾਰਿਆਂ ਨੂੰ ਲੱਗ ਜਾਂਦਾ ਜੀ। ਹਾਂ, ਇਹ ਬੇਸਿਕ cycle ਹੈ ਹੀਰੋ ਦਾ ਵੀ ਬਿਗਨਿੰਗ, ਜਿੱਦਾਂ ਇਹ ਨਾਲ ਨੀਲੇ ਕਲਰ ਦਾ ਵੀ ਪਿਆ ਤੁਸੀਂ ਦੇਖ ਰਹੇ ਹੋ, ਇਹ ਹੀਰੋ ਦਾ ਬੇਸਿਕ cycle ਹੈ।
ਹਾਂ,
ਇਹਦੀ ਪ੍ਰਾਈਸਿੰਗ ਅਰਾਊਂਡ 5000 ਰੁਪਏ ਹੈਗੀ ਜੀ ਬਸ, ਹੀਰੋ ਦਾ ਬੇਸਿਕ।
ਓਕੇ, 5000 ਦੇ ਵਿੱਚ ਹੀਰੋ ਬ੍ਰਾਂਡ।
ਬਈ ਬੰਦੇ ਦੇ ਮਨ 'ਚ ਖੌਫ ਹੁੰਦਾ ਸੀ ਯਾਰ ਹੀਰੋ 7000 ਦਾ, ਹੀਰੋ 8000 ਦਾ, ਹੀਰੋ 6000 ਦਾ।
ਹਾਂ, ਕੀ ਕਹਿੰਦੇ ਹੀਰੋ ਮਹਿੰਗਾ ਆ।
ਹਾਂ, ਇਹ 5000 ਦੇ ਵਿੱਚ ਸਟਾਰਟਿੰਗ ਹੈ ਹੀਰੋ ਦੀ cycle.
ਤੇ ਕਿਡਸ ਰੇਂਜ ਤੁਹਾਨੂੰ ਦਿਖਾਈ ਹੈ ਥੋੜੀ ਬਹੁਤ, ਬਾਕੀ ਤੁਸੀਂ ਵਿਜ਼ਿਟ ਕਰੋ, ਇੱਥੇ ਬਹੁਤ ਰੇਂਜ ਹੈਗੀ ਸਾਡੇ ਕੋਲ।
ਠੀਕ ਆ। ਹੁਣ ਦੇਖੋ ਜਿਹੜਾ ਆਪਣਾ ਦਿਖਾ ਰਹੇ ਆ ਮੋਟੇ ਟਾਇਰਾਂ ਵਾਲਾ ਫੈਟ cycle.
ਇਹ ਆਪਣਾ ਫੈਟ cycle ਹੈ, ਜਿਹੜਾ ਮੇਨ ਘੋੜਾ, ਮੇਨ ਵੀਡੀਓ ਜਿਹੜਾ ਸਾਡਾ ਜੈਗੁਆਰ, ਜੈਗੁਆਰ ਓਰੀਜਨਲ ਜੈਗੁਆਰ ਆਈ ਹੈ।
ਹਾਂ, ਘੋੜਾ, ਸ਼ੇਰ, ਜੈਗੁਆਰ। ਹਾਂ
ਬਾਰ-ਬਾਰ ਮੈਂ ਦੱਸਦਾ, ਬ੍ਰਾਂਡ ਤੁਹਾਨੂੰ ਸ਼ੁਰੂ ਦੱਸਿਆ ਸੀ ਓਨਟਾਰੀਓ।
ਹਾਂ, ਓਨਟੈਰੀਓ।
ਓਨਟਾਰੀਓ ਜਿਹੜਾ ਬ੍ਰਾਂਡ ਹੈ, this is a imported brand ਜਿਹਦੀ ਅਸੈਂਬਲਿੰਗ ਲੁਧਿਆਣੇ ਹੈ।
ਹੂੰ ਹੂੰ ਦੇਖ ਭਾਜੀ, cycle ਦੀ ਨਾ ਕੁਆਲਿਟੀ ਤੋਂ ਪਤਾ ਲੱਗਦਾ ਆ, ਕਲਰ ਤੋਂ। ਇਹ ਰਿਮੂਵਰ ਸਟਿੱਕਰ ਹੈਗੇ ਨਾ?
ਬਿਲਕੁਲ, ਕਲਰ ਦੀ ਨਹੀਂ ਜੀ, ਇਹ ਜਿਹੜੇ ਸਟਿੱਕਰਸ ਹੈਗੇ ਆ, these are called water stickers, ਨਖੂਨ ਨਾਲ ਉਤਰ ਨਹੀਂ ਸਕਦੇ।
okay, ਠੀਕ ਆ।
ਤੇ ਇਹ ਗੇਅਰਸ ਹੈਗੇ ਸ਼ਿਮਾਨੋ ਦੇ original with warranty, life time warranty ਹੈ, 2 ਸਾਲ ਦੀ ਗੇਅਰਾਂ ਦੀ ਵੀ ਵਾਰੰਟੀ ਹੈ।
ਹਾਂ, ਹੂੰ,
ਬਾਕੀ cycle ਦੀ ਡਿਟੇਲਸ ਤੁਹਾਨੂੰ ਪਹਿਲਾਂ ਹੀ ਪਤਾ ਹੈ।
ਠੀਕ ਆ। ਤੇ ਭਾਜੀ ਆਪਾਂ ਨਾ ਇੱਕ ਚੀਜ਼ ਦਿਖਾ ਦਈਏ, ਆਪਾਂ ਵੀਡੀਓ ਦੇ ਵਿੱਚ ਪਹਿਲੀ ਵਾਰ ਦਿਖਾਉਣ ਲੱਗੇ ਆ। ਜਿੱਦਾਂ ਹੁਣ ਕੋਈ cycle ਲੈਂਦਾ, ਗੇਅਰਾਂ ਦਾ ਕੀ ਸਿਸਟਮ ਹੁੰਦਾ ਆ?
ਗੇਅਰਸ ਦੇ ਹੁੰਦੇ ਜੀ, ਸਿਸਟਮ ਕੀ ਹੈ ਵੀ cycle ਨੂੰ ਲਾਈਟ ਕਰਨ ਲਈ, ਈਜ਼ੀ ਕਰਨ ਲਈ ਇੱਕ ਫਰੰਟ ਹੁੰਦੇ ਆ, ਇੱਕ ਰੀਅਰ ਗੇਅਰਸ ਹੁੰਦੇ।
ਹਾਂ, ਓਕੇ। ਹੂੰ ਹਾਂ ਹਾਂ
ਫਰੰਟ ਗੇਅਰਸ ਜਿਹੜੇ ਹੈਗੇ ਆ, ਉਹ ਅਸੀਂ ਕੋਈ ਜਿੱਦਾਂ ਪੁਲ ਚੜ੍ਹਨਾ ਜਾਂ ਕੋਈ ਮਾਊਂਟੇਨ ਚੜ੍ਹਨਾ ਤੇ cycle ਉੱਥੇ ਚੜ੍ਹ ਜਾਂਦੀ ਜਿੱਥੇ ਕਾਰਾਂ ਨਹੀਂ ਚੜ੍ਹਦੀਆਂ, ਵੀ ਉਹ ਚੀਜ਼ ਹੈ।
ਹਾਂ ਹਾਂ ਹਾਂ
ਲੇਕਿਨ ਬੱਚਿਆਂ ਦੀ ਪਹਿਲੀ ਪਸੰਦ ਹੈ ਗੇਅਰਸ ਹੈ, ਥੋੜਾ ਫੈਟ ਹੋਣ ਨਾਲ ਗੇਅਰਸ ਨਾਲ cycle ਲਾਈਟ ਹੋ ਜਾਂਦਾ, ਈਜ਼ੀ ਤੇ ਕਨਵੀਨੀਅੰਟ ਹੋ ਜਾਂਦਾ।
ਹਾਂ, ਠੀਕ।
ਇਹਦੀ ਪ੍ਰਾਈਸਿੰਗ ਉਹੀ ਰਹਿਣ ਵਾਲੀ ਹੈ, ਅਗੇਨ ਕੋਈ ਵਧਾਈ ਨਹੀਂ ਹੈ, 11,500 ਆਫਰ ਦੇ ਵਿੱਚ ਹੀ ਰਹੇਗਾ cycle.
ਤੇ ਭਾਜੀ ਤੁਸੀਂ ਕਹਿ ਰਹੇ ਸੀਗੇ ਕਿ ਇਹਦੇ ਵਿੱਚ ਇੱਕ ਨਵਾਂ ਮਾਡਲ ਵੀ ਆਇਆ।
ਯੈਸ, ਇਹਦੇ 'ਚ ਮੈਂ ਸੌਰੀ ਇੱਕ ਚੀਜ਼ ਐਡ ਕਰਨ ਲੱਗਾ, ਸਾਡੇ ਓਨਟਾਰੀਓ ਦੇ ਵਿੱਚ ਇੱਕ ਨਵਾਂ ਮਾਡਲ ਆ ਗਿਆ, ਉਹ ਵੀ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਉਹ ਵੀ ਫੈਟ 'ਚ ਹੈ।
ਓਕੇ, ਠੀਕ ਆ। ਇੱਕ ਵਾਰੀ ਤੁਸੀਂ ਇਹ cycle ਤੇ ਨਿਗਾਹ ਮਾਰਨੀ ਨਾ, ਮੈਂ ਕਹਿੰਦਾ ਤੁਸੀਂ ਜਿੰਨੀ ਵੀਡੀਓ ਦੇਖੀ ਨਾ, ਤੁਸੀਂ ਸਾਰੀ ਮਿਸ ਕਰ ਦੇਣੀ ਹੈ। ਸਭ ਤੋਂ ਪਹਿਲਾਂ ਨਿਗਾਹ ਇਹਦੇ ਤੇ ਹੀ ਜਾਣੀ ਹੈ। ਇੱਕ ਵਾਰੀ ਚੈੱਕ ਕਰੋ ਬਈ, ਇਦਾਂ ਦੇ ਤਾਂ ਗੱਡੀਆਂ ਨੂੰ ਪਏ ਹੁੰਦੇ ਸੀ।
ਬਿਲਕੁਲ ਬਿਲਕੁਲ, ਇਹ ਆ ਗਿਆ ਜੀ ਤੁਹਾਡਾ ਫੈਟ cycle. ਫੈਟ cycle ਅਸੀਂ ਇਹਨੂੰ ਅਲੋਇਜ਼ ਦੇ ਵਿੱਚ ਲਿਆਏ ਆ, ਅਲੋਇਜ਼ ਦੇ ਵਿੱਚ ਆ ਗਿਆ, 5 ਸਪੋਕਸ ਵੀਲ ਹੈ, ਵਨ ਆਫ the best ਬਈ।
ਹਾਂ, ਹੂੰ ਹੂੰ ਮੈਂ ਭਾਜੀ ਇਹ ਗੱਲ ਨਾ ਦਾਅਵੇ ਨਾਲ ਕਹਿਣਾ ਆ, ਜਦੋਂ ਵੀਡੀਓ ਦੇਖ ਲਈ ਨਾ, ਇਹਦੇ ਫੋਨ ਬਹੁਤ ਆਉਣੇ ਆ।
ਯੈਸ, ਇਹ ਜਿਹੜੀ ਵੈਰਾਈਟੀ ਹੈ ਵਨ ਆਫ the best. ਇਹ cycle ਸਾਡੇ ਭਰਾਵਾਂ ਨੇ 25-25 ਹਜ਼ਾਰ, 28-28 ਹਜ਼ਾਰ ਦਾ ਖਰੀਦਿਆ ਹੋਇਆ, ਬਟ ਮੈਂ ਇਹ ਨਾ ਮਾਤਰ 16,500 ਦਾ cycle ਦਵਾਂਗਾ ਆਫਰ ਦੇ ਵਿੱਚ।
ਹਾਂ, ਹੂੰ, ਠੀਕ ਆ, ਆਫਰ ਦੇ ਵਿੱਚ ਫ੍ਰੀ ਵੀ ਡਿਲੀਵਰੀ ਹੋ, ਫਾਈਨਾਂਸ ਵਗੈਰਾ ਸਾਰਾ ਕੁਝ।
ਯੈਸ, ਵਿਦ ਅਲੋਏ ਵੀਲ। ਯੈਸ, ਬਿਲਕੁਲ, ਫਾਈਨਾਂਸ ਤਾਂ ਉਹ ਤਾਂ ਓਪਨ ਹੈ ਨਾ, ਉਹ ਤਾਂ ਓਪਨ ਗੱਲ ਹੈ ਵੀ ਬੰਦਾ ਆਵੇ ਜਿੱਦਾਂ ਮਰਜ਼ੀ, ਜਿਹੜੇ ਮਰਜ਼ੀ ਹਾਲਾਤ 'ਚ ਆਵੇ, ਫਾਈਨਾਂਸ ਹੋ ਜਾਏਗਾ, cycle ਐਕਸਚੇਂਜ ਵੀ ਹੋ ਜਾਏਗਾ, ਬਜਾਜ ਕਾਰਡ ਹੈਗਾ, ਕੋਈ ਪੈਸਾ ਨਾ ਦਿਓ ਤਾਂ ਵੀ ਫਾਈਨਾਂਸ ਹੋ ਜਾਏਗਾ।
ਠੀਕ ਆ। ਹਾਂ, ਹੂੰ, ਠੀਕ ਆ। ਤੇ ਮਿੱਤਰੋ ਇਹ ਸੀ ਵੀਡੀਓ, ਤੇ ਭਾਜੀ ਉਹਨਾਂ ਤੋਂ ਕਾਫੀ ਚਿਰ ਬਾਅਦ ਆਏ ਸੀਗੇ, ਵੀਡੀਓ ਲੰਬੀ ਹੋ ਜਾਣੀ। ਤੇ ਭਾਜੀ ਇੱਕ ਵਾਰੀ ਆਪਣਾ ਵੈਸੇ ਐਡਰੈਸ ਤਾਂ ਪਤਾ ਹੀ ਹੈ ਸਾਰਿਆਂ ਨੂੰ, ਡਿਸਪਲੇ ਤੇ ਚਲਾ ਦਾਂਗੇ।
ਬਿਲਕੁਲ ਭਾਜੀ, ਸਾਡਾ ਹੈਗਾ ਜੀ Jaswant Cycle Store, New Railway Road, Jalandhar.
ਹਾਂ, ਹੂੰ
ਮੇਰਾ ਕੰਟੈਕਟ ਨੰਬਰ ਹੈਗਾ 9888100435।
ਹੂੰ, ਠੀਕ ਆ। ਤੇ ਭਾਈ ਜਿਹੜਾ ਵੀਡੀਓ ਆਊਗਾ ਨਾ ਦੇਖ ਕੇ, ਡਿਸਕਾਊਂਟ ਕਰ ਦਿਓ।
ਮੈਂ ਕਿਹਾ ਸਪੈਸ਼ਲ ਮਾਣ ਹੈ, ਅੱਗੇ ਵੀ ਕਰਦਾ, ਅੱਗੇ ਵੀ ਬਹੁਤ ਰਿਗਾਰਡ ਮਿਲਿਆ ਸਾਡੇ ਚੈਨਲ ਨੂੰ ਤੇ ਅੱਗੇ ਵੀ ਤੁਸੀਂ ਦਿੰਦੇ ਰਹੋ ਤੇ ਆਫਰ ਭਰਪੂਰ, ਜਿੱਥੇ ਤੁਸੀਂ ਕਹੋਗੇ ਰੇਟ ਉਹੀ ਲਾਵਾਂਗੇ।
ਤੇ ਅੱਛਾ, NRI ਵੀਰਿਆਂ ਦਾ ਕਿੱਦਾਂ ਰਿਸਪੌਂਸ?
NRI ਵਾਲਿਆਂ ਦਾ ਬਹੁਤ ਰਿਸਪੌਂਸ ਹੈ, ਅੱਖਾਂ ਬੰਦ ਕਰਕੇ ਕਾਲ ਆਉਂਦੀ ਹੈ। ਉਹਨਾਂ ਨੇ ਤਾਂ ਸਾਨੂੰ ਨਾ ਬਈ ਕਿੱਥੇ ਦਾ ਕਿੱਥੇ ਪਹੁੰਚਾਤਾ। ਉਹ ਸਾਡੇ ਰੱਬ ਵਰਗੇ ਸਰੋਤੇ ਨੇ, ਇੰਨਾ ਟਰਸਟ ਕਰਦੇ ਨੇ, ਲੇਕਿਨ ਅਸੀਂ ਉਹਨਾਂ ਦੇ ਟਰਸਟ ਤੇ ਬਰਕਰਾਰ ਉਤਰੇ ਹਾਂ ਬਸ।